ਇਹੋ ਜਿਹੀ ਉਹ ਸਮਾਜ ਸੇਵੀ ਨੇ, ਪਹਿਲਾਂ ਵੀ ਅਸੀਂ ਬਹੁਤ ਸਾਰੇ ਮਸਲਿਆਂ 'ਚ ਦੇਖਿਆ ਕਿ ਉਹ ਪੁਲਿਸ ਦੇ ਜਿਹੜੀ ਉਹਨਾਂ ਨੇ ਟੌਟਗਿਰੀ ਕੀਤੀ ਹੈ। ਇਸ ਮਸਲੇ 'ਚ ਵੀ ਉਹ ਪੰਜਾਬ ਦੇ ਇੱਕ ਵੱਡੇ ਆਗੂ ਆ ਜਿਹੜੇ ਕੋਈ ਸਿਆਸੀ ਪਾਰਟੀ ਦੇ ਨਾਲ ਸੰਬੰਧਿਤ ਨੇ, ਉਹਨਾਂ ਦੇ ਬੇਟੇ ਨੂੰ ਮੈਸੇਜ ਕਰਕੇ ਕਹਿ ਰਿਹਾ ਕਿ ਨਰਿੰਦਰਦੀਪ ਵਾਲੇ ਮਸਲੇ 'ਚ ਪਾਸੇ ਹੋ ਜਾਓ। ਇਹਦਾ ਸਾਫ਼ ਇਹ ਆ ਕਿ ਪੁਲਿਸ ਨਾਲ ਸੈਟਿੰਗ ਆ। ਜਿਹੜੇ ਇਹ ਫੋਨ ਕਰਨ ਕਿ ਕਿਸੇ ਦਾ ਕਤਲ ਹੋ ਗਿਆ ਤੇ ਇਸ ਕਤਲ ਤੇ ਤੁਸੀਂ ਬੋਲੋ ਨਾ, ਪੁਲਿਸ ਨੂੰ ਕੁਝ ਕਹੋ ਨਾ, ਉਹਨੂੰ ਕਿ ਤੁਸੀਂ ਕੀ ਮੰਨੋਗੇ? ਤੁਹਾਡੀ ਭਾਸ਼ਾ 'ਚ ਉਹਨੂੰ ਕੀ ਕਹਿੰਦੇ ਆ? ਮੈਨੂੰ ਤਾਂ ਇਹੀ ਲੱਗਦਾ ਕਿ ਉਹਨੂੰ ਪੁਲਿਸ ਦੇ ਦਲਾਲ ਹੀ ਕਹਿੰਦੇ। ਇਹਨਾਂ ਨੇ ਹਮੇਸ਼ਾ ਹੀ ਪੁਲਿਸ ਦੀ ਜਿਹੜੀ ਨਾਲ ਸੈਟਿੰਗ ਲਾ ਕੇ ਚੱਲਣਾ ਹੁੰਦਾ, ਤਾਂ ਹੀ ਉਹਨਾਂ ਦੇ ਪਰਚੇ ਰੱਦ ਹੋ ਜਾਂਦੇ ਆ, ਨਹੀਂ ਤਾਂ ਸੰਘਰਸ਼ੀਲ ਤਾਂ ਜੇਲ੍ਹਾਂ 'ਚ ਤੁੰਨੇ ਹੋਏ ਆ। ਪੂਰੇ ਪਲੈਨਿੰਗ ਦੇ ਤਹਿਤ ਪੰਜਾਬ ਨੂੰ ਇੱਕ ਪੁਲਸੀਆ ਸਟੇਟ ਦੇ ਵਿੱਚ ਭਗਵੰਤ ਮਾਨ ਬਦਲਣਾ ਚਾਹੁੰਦੇ ਆ ਔਰ ਆਉਣ ਵਾਲੇ ਬੁੱਚੜਾਂ ਦੇ ਵਿੱਚ ਉਹਨਾਂ ਦਾ ਨਾਮ ਵੀ ਜਿਹੜਾ ਗਿਣਿਆ ਜਾਊਗਾ। ਕੁਝ ਬੁੱਧੀਜੀਵੀ ਕਹਿੰਦੇ ਸੀਗੇ ਕਿ ਕਾਲਾ ਦੌਰ ਸ਼ੁਰੂ ਹੋਣ ਵਾਲਾ, ਅਸੀਂ ਕਹਿੰਦੇ ਕਿ ਕਾਲਾ ਦੌਰ ਸ਼ੁਰੂ ਹੋ ਗਿਆ। ਹੁਣ ਤੱਕ ਜਿਹੜੇ ਤੀਹ ਇਕੱਤੀ ਜਿਹੜੇ ਕੇਸ ਆ, ਉਹ ਇਹਨਾਂ ਦਿਨਾਂ ਦੇ ਵਿੱਚ ਹੀ ਆ ਚੁੱਕਿਆ ਜਿਹੜੇ ਪੁਲਿਸ ਨੇ ਚੱਕ ਕੇ ਬੰਦੇ ਜਿਹੜੇ ਮਾਰ ਦਿੱਤੇ ਗਏ ਹੋਣ। ਪਰਮਿਸ਼ਨਾਂ ਦਿੱਤੀਆਂ ਹੋਈਆਂ ਨੇ ਪੁਲਿਸ ਨੂੰ, ਇਹ ਤਾਂ ਭਗਵੰਤ ਮਾਨ ਨੇ ਦਿੱਤੀਆਂ ਖੁਦ। ਫਿਰ ਜਦੋਂ ਪਰਮਿਸ਼ਨਾਂ ਲੋਕਾਂ ਨੂੰ ਚੱਕ ਕੇ ਮਾਰਨ ਦੀਆਂ ਦਿੱਤੀਆਂ ਹੋਣ, ਕੁੱਟਣ ਦੀਆਂ ਦਿੱਤੀਆਂ ਹੋਣ, ਜੇਲ੍ਹਾਂ 'ਚ ਧੱਕਣ ਦੀਆਂ ਦਿੱਤੀਆਂ ਹੋਣ, ਤੇ ਫਿਰ ਇਸ ਮਸਲੇ ਤੇ ਉਹ ਕਿਹੜੇ ਮੂੰਹ ਨਾਲ ਬੋਲਣ? ਪੰਜਾਬ ਦੇ ਇੰਨੇ ਨੌਜਵਾਨ ਜਿਹੜੇ ਪੁਲਿਸ ਦੇ ਦੁਆਰਾ ਕੋਹ ਕੋਹ ਕੇ ਮਾਰੇ ਜਾਂਦੇ ਆ ਤੇ ਉਹ ਬਠਿੰਡੇ ਇੱਥੋਂ ਦਸ ਕਿਲੋਮੀਟਰ ਦੂਰ ਆ ਜਿਹੜੀਆਂ ਰੈਲੀਆਂ ਕਰ ਰਹੇ ਆ ਤੇ ਇਸ ਮਸਲੇ ਤੇ ਮੂੰਹ ਤੱਕ ਨਹੀਂ ਖੋਲ੍ਹਿਆ।
C I A staff Bathinda ਵੱਲੋਂ ਕਤਲ ਕੀਤੇ ਗਏ ਨਰਿੰਦਰਦੀਪ ਸਿੰਘ ਦੇ ਹੱਕ ਵਿੱਚ ਅੱਜ ਜਥੇਬੰਦੀਆਂ ਦਾ ਇੱਕ ਇਕੱਠ ਰੱਖਿਆ ਗਿਆ ਸੀ, ਜਿਸ ਵਿੱਚ ਫੈਸਲਾ ਲਿਆ ਗਿਆ ਕਿ ਕੱਲ੍ਹ ਗੋਨਿਆਣਾ ਮੰਡੀ ਬੰਦ ਕਰਕੇ ਪ੍ਰੋਟੈਸਟ ਕੀਤਾ ਜਾਵੇਗਾ। ਉਸ ਇਕੱਠ ਦੇ ਵਿੱਚ ਨੌਜਵਾਨ ਭਾਰਤ ਸਭਾ ਦੇ ਜਿਹੜੇ ਆਗੂ ਪਹੁੰਚੇ ਆ, ਮੰਗਾ ਸਿੰਘ ਆਜ਼ਾਦ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਕਿਵੇਂ ਦੇਖਦੇ ਹੋ ਇਸ ਕਤਲ ਨੂੰ? ਪੁਲਿਸ ਪਹਿਲਾਂ ਪਰਦਾ ਪਾ ਰਹੀ ਸੀ ਕਿ ਐਕਸੀਡੈਂਟ ਆ, ਉਸ ਤੋਂ ਬਾਅਦ ਜਦੋਂ ਇੱਕ ਵੀਡੀਓ ਆਉਂਦੀ ਹੈ ਤੇ ਪਤਾ ਲੱਗਦਾ ਕਿ ਇੱਕ ਕਤਲ ਆ, ਉਸ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਆ ਜਾਂਦੀ ਜਿਹੜੀ ਸਾਰੇ ਖੁਲਾਸੇ ਕਰ ਦਿੰਦੀ ਹੈ। ਕਿਵੇਂ ਦੇਖਦੇ ਹੋ ਪੁਲਿਸ ਜਾਂ ਇਹ ਪੁਲਿਸ ਜਾਂ ਜ਼ਬਰ ਨੂੰ, ਪੁਲਿਸ ਜਾਂ ਕਤਲ ਨੂੰ?
ਦੇਖੋ, ਜਿਹੜੀ ਭਗਵੰਤ ਮਾਨ ਸਰਕਾਰ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਨੂੰ ਜਿਹੜਾ ਪੁਲਸੀਆ ਸਟੇਟ ਬਣਾ ਰਹੀ ਹੈ ਔਰ ਉਹਨੇ ਪੁਲਿਸ ਦੀਆਂ ਪੂਰੀਆਂ ਦੀਆਂ ਪੂਰੀਆਂ ਵਾਂਗਾਂ ਖੋਲ੍ਹਤੀਆਂ। ਕਿਸੇ ਨੂੰ ਵੀ ਚੱਕ ਲਓ, ਕਿਸੇ ਨੂੰ ਵੀ ਚੱਕ ਕੇ ਸੀਆਈ ਸਟਾਫ 'ਚ ਮਾਰ ਦਿਓ, ਕਿਸੇ ਨੂੰ ਵੀ ਜੇਲ੍ਹ ਦੇ ਦਿਓ, ਕਿਸੇ ਨੂੰ ਕੁਛ ਕਰ ਦਿਓ, ਨਸ਼ਾ ਤਸਕਰੀ ਦੇ ਨਾਂ 'ਤੇ ਕਿਸੇ ਨੂੰ ਵੀ ਫੜ ਲਓ, ਕਿਸੇ ਨੂੰ ਵੀ ਟੌਰਚਰ ਕਰ ਦਿਓ। ਇਹ ਪੂਰੀ ਦੀ ਪੂਰੀ ਜਿਹੜੀ ਖੁੱਲ੍ਹ ਆ ਭਗਵੰਤ ਮਾਨ ਸਰਕਾਰ ਨੇ ਦਿੱਤੀ ਹੋਈ ਆ ਔਰ ਇਸੇ ਮੁਹਿੰਮ ਦੇ ਤਹਿਤ ਹੀ ਜਿਹੜਾ ਨਰਿੰਦਰਦੀਪ ਸਿੰਘ ਗੋਨਿਆਣੇ ਦਾ ਚੌਂਤੀ ਪੈਂਤੀ ਸਾਲ ਦਾ ਨੌਜਵਾਨ ਚੱਕਿਆ ਔਰ ਚੱਕ ਕੇ ਅਸੀਂ ਕਵਾਂਗੇ ਕਿ ਉਹਨੂੰ ਹਿਰਾਸਤ ਦੇ ਵਿੱਚ ਉਹਦਾ ਕਤਲ ਕੀਤਾ ਗਿਆ। ਪੁਲਿਸ ਨੇ ਐਫ ਆਈ ਆਰ ਤਾਂ ਕੀਤੀ ਹੈ, ਪਰ ਉਹਨੂੰ ਗੈਰ ਇਰਾਦਾ ਕਤਲ ਕਹਿੰਦੇ ਆ ਉਹ। ਇਹ ਗੈਰ ਇਰਾਦਾ ਕਤਲ ਨਹੀਂ, ਇਹ ਇਰਾਦਾ ਧਾਰ ਕੇ ਕਤਲ ਕੀਤਾ। ਕਿਉਂਕਿ ਦੇਖੋ, ਉਹਦੇ ਨਾਲ ਦੇ ਮੁੰਡੇ ਨੇ, ਗਗਨ ਨੇ ਜਿਹੜੇ ਨੇ ਪਾ ਕੇ ਵੀਡੀਓ ਦੱਸਿਆ ਕਿ ਸਾਨੂੰ ਇੰਨਾ ਜ਼ਿਆਦਾ ਕੁੱਟਿਆ ਕਿ ਮੈਂ ਤਾਂ ਜਿਹੜਾ ਉਹ ਟੌਰਚਰ ਸਹਾਰ ਗਿਆ, ਨਰਿੰਦਰਦੀਪ ਟੌਰਚਰ ਨਹੀਂ ਸਹਾਰ ਸਕਿਆ, ਜਿਹਦੇ ਕਰਕੇ ਉਹਦੀ ਮੌਤ ਹੋਈ ਆ। ਅੱਜ ਜਿਹੜੀ ਪੋਸਟਮਾਰਟਮ ਰਿਪੋਰਟ ਆ ਉਹ ਸਾਰਿਆਂ ਦੇ ਸਾਹਮਣੇ ਆ, ਏਮਸ ਦੀ ਰਿਪੋਰਟ ਆ, ਕੋਈ ਇਹ ਨਹੀਂ ਕੋਈ ਕੋਈ ਮੈਨੂਪਲੇਟ ਕਰੀ ਹੋਵੇ ਕਿਸੇ ਨੇ, ਠੀਕ ਆ। ਉਹਦੇ ਵਿੱਚ ਪੱਚੀ ਥਾਵਾਂ 'ਤੇ ਤਾਂ ਉਹਦੇ ਸਰੀਰ ਦੇ ਉੱਪਰ ਉੱਪਰ ਹੀ ਆ ਜਿਹੜਾ ਕਰੰਟ ਜਿਹੜਾ ਲਾਇਆ ਗਿਆ, ਉਹਦੇ ਗੁਪਤ ਅੰਗਾਂ 'ਤੇ ਕਰੰਟ ਲਾਇਆ ਗਿਆ, ਉਹਦੇ ਗਿੱਟਿਆਂ 'ਤੇ, ਉਹਦੀਆਂ ਲੱਤਾਂ ਬਾਹਾਂ, ਉਹ ਕਿਹੜਾ ਹਿੱਸਾ ਸਰੀਰ ਦਾ ਜਿੱਥੇ ਕਰੰਟ ਨਹੀਂ ਲਾਇਆ ਗਿਆ ਤੇ ਜਿੱਥੇ ਉਹਨੂੰ ਮਤਲਬ ਟੌਰਚਰ ਜਿਹੜਾ ਉਹ ਨਾ ਕੀਤਾ ਗਿਆ ਹੋਵੇ। ਬਹੁਤ ਸਾਰੀਆਂ ਸੱਟਾਂ ਦੇ ਨਿਸ਼ਾਨ ਨੇ, ਜਿੱਥੋਂ ਇਹ ਸਾਬਤ ਹੁੰਦਾ ਕਿ C I staff ਦੇ ਵਿੱਚ ਉਹਦੇ ਤੇ ਬੇਤਹਾਸ਼ਾ ਅਣਮਨੁੱਖੀ ਜਿਹੜਾ ਤਸ਼ੱਦਦ ਕੀਤਾ ਗਿਆ, ਜਿਹਦੇ ਕਰਕੇ ਉਹਦਾ ਮੁੰਡੇ ਦਾ ਕਤਲ ਕੀਤਾ ਗਿਆ। ਔਰ ਦੂਜੀ ਗੱਲ ਇਹ ਹੈ ਕਿ ਇਕੱਲਾ ਨਰਿੰਦਰਦੀਪ ਹੀ ਨਹੀਂ, ਪਰਸੋਂ ਚੌਥੇ ਜਿਹੜਾ ਰੇੜਵਾ ਪਿੰਡ ਆ ਮੋਗੇ ਦੇ ਵਿੱਚ, ਉੱਥੋਂ ਦਾ ਨੌਜਵਾਨ ਜਿਹੜਾ ਧਰਮਕੋਟ ਦੀ ਪੁਲਿਸ ਨੇ ਚੱਕ ਲਿਆ, ਉਹਨੂੰ ਕੁੱਟ-ਕੁੱਟ ਕੇ ਮਾਰਤਾ ਆ। ਅੱਜ ਸਾਡੇ ਕੋਲੇ ਇੱਥੇ ਹੀ ਇੱਕ ਮਸਲਾ ਆਇਆ, ਪੰਜ ਗਰਾਈ ਚੌਂਕੀ ਦੇ ਵਿੱਚੋਂ ਜਿਹੜਾ ਨੌਜਵਾਨ ਇੱਕ ਜਿਉਣ ਵਾਲੇ ਪਿੰਡ ਤੋਂ ਚੱਕ ਲਿਆ, ਉਹਨੂੰ ਇੰਨਾ ਕੁੱਟਿਆ ਕਿ ਮਰਨਾਊ ਕਰਕੇ ਉਹਨੂੰ ਜੇਲ੍ਹ ਭੇਜਤਾ। ਘਰ ਦੇ ਕਹਿੰਦੇ ਰਹੇ, ਉਹ ਵੀ ਕਹਿੰਦਾ ਰਿਹਾ ਕਿ ਮੇਰਾ ਇਲਾਜ ਕਰਾ ਦਿਓ, ਮੇਰੀ ਮੌਤ ਹੋ ਜਾਣੀ ਹੈ। ਬੰਦੇ ਦੀ ਜ਼ਮਾਨਤ ਤੱਕ ਨਹੀਂ ਹੋਣ ਦਿੱਤੀ ਔਰ ਜਦੋਂ ਉਹਦੀ ਹਾਲਤ ਜ਼ਿਆਦਾ ਵਿਗੜ ਗਈ ਤੇ ਉਹ ਬੰਦਾ ਬਾਹਰ ਆਇਆ ਤੇ ਬਾਹਰ ਆਉਣ ਸਾਰ ਉਹਦੀ ਮੌਤ ਹੋ ਗਈ। ਉਹ ਵੀ ਪੁਲਿਸ ਹਿਰਾਸਤ ਦੇ ਵਿੱਚ ਜਿਹੜਾ ਕੀਤਾ ਗਿਆ ਕਤਲ ਆ। ਹੁਣ ਤੱਕ ਜਿਹੜੇ ਤੀਹ ਇਕੱਤੀ ਜਿਹੜੇ ਕੇਸ ਆ, ਉਹ ਇਹਨਾਂ ਦਿਨਾਂ ਦੇ ਵਿੱਚ ਹੀ ਆ ਚੁੱਕਿਆ ਜਿਹੜੇ ਪੁਲਿਸ ਨੇ ਚੱਕ ਕੇ ਬੰਦੇ ਜਿਹੜੇ ਮਾਰ ਦਿੱਤੇ ਗਏ ਹੋਣ। ਔਰ ਅਸੀਂ ਇਹ ਕਹਾਂਗੇ ਕਿ ਪੰਜਾਬ ਦੇ ਵਿੱਚ ਕੁਝ ਬੁੱਧੀਜੀਵੀ ਕਹਿੰਦੇ ਸੀਗੇ ਕਿ ਕਾਲਾ ਦੌਰ ਸ਼ੁਰੂ ਹੋਣ ਵਾਲਾ, ਅਸੀਂ ਇਹ ਕਹਿੰਦੇ ਕਿ ਕਾਲਾ ਦੌਰ ਸ਼ੁਰੂ ਹੋ ਗਿਆ। ਪੰਜਾਬ 'ਚ ਜਿਹਨੂੰ ਮਰਜ਼ੀ ਚੱਕ ਕੇ ਮਾਰਿਆ ਜਾ ਸਕਦਾ। ਭਗਵੰਤ ਮਾਨ ਸਰਕਾਰ ਨੇ ਬਿਲਕੁਲ ਵਾਂਗਾਂ ਜਿਹੜੀਆਂ ਖੁੱਲੀਆਂ ਛੱਡੀਆਂ ਹੋਈਆਂ ਨੇ।
ਕੀ ਮੰਨਦੇ ਹੋ, ਇੱਥੇ ਗੋਨਿਆਣੇ ਦੇ ਵਿੱਚ ਇਹ ਕੰਮ ਜਿਹੜਾ ਨੌਜਵਾਨ ਦਾ ਕਤਲ ਹੋਇਆ ਹੋਇਆ ਬਠਿੰਡੇ ਹੈ, ਤੇ ਅੱਜ ਇਸੇ ਜਗ੍ਹਾ ਤੋਂ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਭਗਵੰਤ ਸਿੰਘ ਮਾਨ ਬੈਠੇ ਆਪਣੀਆਂ ਗੱਲਾਂ ਬਾਤਾਂ ਕਰ ਰਹੇ ਆ, ਆਪਣਾ ਭਾਸ਼ਣ ਦੇ ਰਹੇ ਆ। ਕੀ ਲੱਗਦਾ ਉਹਨਾਂ ਨੂੰ ਪਤਾ ਨਹੀਂ, ਉਹਨਾਂ ਨੂੰ ਇੱਥੇ ਆਉਣਾ ਨਹੀਂ ਚਾਹੀਦਾ ਸੀ?
ਦੇਖੋ, ਭਗਵੰਤ ਮਾਨ ਸਰਕਾਰ ਨੇ ਏਡੀ ਬੇਸ਼ਰਮੀ ਧਾਰੀ ਹੋਈ ਆ ਕਿ ਉਹ ਪੰਜਾਬ ਦੇ ਬਹੁਤ ਸਾਰੇ ਮੁੱਦਿਆਂ ਤੇ ਚੁਟਕਲੇ ਜ਼ਰੂਰ ਸੁਣਾ ਜਾਣਗੇ, ਠੀਕ ਆ, ਹਲਕੀਆਂ ਫੁਲਕੀਆਂ ਗੱਲਾਂ ਕਰ ਜਾਣਗੇ, ਸੈਟਿੰਗ ਲਾ ਕੇ ਇੱਕ ਬੰਦਾ ਹੱਥ ਮਾਰ ਕੇ ਰੋਕ ਕੇ ਉਹਨਾਂ ਦੇ ਗਲ 'ਚ ਹਾਰ ਪਾ ਦੂਗਾ, ਪਰ ਜਦੋਂ ਕੋਈ ਪੰਜਾਬ ਦਾ ਸੀਰੀਅਸ ਮੁੱਦਾ ਹੋਵੇ ਉਹ ਕਦੇ ਵੀ ਆਪਦੀ ਜ਼ੁਬਾਨ ਤੱਕ ਨਹੀਂ ਖੋਲ੍ਹਦੇ। ਇਸ ਮਸਲੇ ਨੂੰ ਚਾਰ ਪੰਜ ਦਿਨ ਜਿਹੜੇ ਬੀਤ ਚੁੱਕੇ ਆ, ਅੱਜ ਤੱਕ ਉਹਨਾਂ ਦਾ ਸੀਐਮ ਹੋਣ ਦੇ ਨਾਤੇ ਹੀ ਇਹ ਨੈਤਿਕ ਫਰਜ਼ ਬਣਦਾ ਸੀਗਾ ਕਿ ਇਸ ਮਸਲੇ ਦੀ ਕੋਈ ਜੁਡੀਸ਼ੀਅਲ ਜਾਂਚ ਬਾਰੇ ਜਾਂ ਕੋਈ ਇਹਦੇ ਤੇ ਕੋਈ ਅਫੀਸ਼ੀਅਲ ਬਿਆਨ ਦਿੰਦੇ। ਤੁਸੀਂ ਦੇਖਿਆ ਹੋਣਾ ਕਿ ਉਹਨਾਂ ਦਾ ਕੋਈ ਅਫੀਸ਼ੀਅਲ ਬਿਆਨ ਨਹੀਂ ਹੋਇਆ, ਤਾਂ ਨਹੀਂ ਆਇਆ ਕਿਉਂਕਿ ਜਿਹੜੀਆਂ ਇਹ ਸਾਰੀਆਂ ਪਰਮਿਸ਼ਨਾਂ ਦਿੱਤੀਆਂ ਹੋਈਆਂ ਨੇ ਪੁਲਿਸ ਨੂੰ, ਇਹ ਤਾਂ ਭਗਵੰਤ ਮਾਨ ਨੇ ਦਿੱਤੀਆਂ ਖੁਦ। ਫਿਰ ਜਦੋਂ ਪਰਮਿਸ਼ਨਾਂ ਲੋਕਾਂ ਨੂੰ ਚੱਕ ਕੇ ਮਾਰਨ ਦੀਆਂ ਦਿੱਤੀਆਂ ਹੋਣ, ਕੁੱਟਣ ਦੀਆਂ ਦਿੱਤੀਆਂ ਹੋਣ, ਜੇਲ੍ਹਾਂ 'ਚ ਧੱਕਣ ਦੀਆਂ ਦਿੱਤੀਆਂ ਹੋਣ, ਤੇ ਫਿਰ ਇਸ ਮਸਲੇ ਤੇ ਉਹ ਕਿਹੜੇ ਮੂੰਹ ਨਾਲ ਬੋਲਣ? ਇਸ ਕਰਕੇ ਭਗਵੰਤ ਮਾਨ ਜਿਹੜਾ ਨੈਤਿਕ ਤੌਰ ਤੇ ਉਹਨਾਂ ਨੂੰ ਜਿਹੜਾ ਅਸਤੀਫਾ ਦੇਣਾ ਚਾਹੀਦਾ ਕਿ ਅੱਜ ਪੰਜਾਬ ਦੇ ਇੰਨੇ ਨੌਜਵਾਨ ਜਿਹੜੇ ਪੁਲਿਸ ਦੇ ਦੁਆਰਾ ਕੋਹ ਕੋਹ ਕੇ ਮਾਰੇ ਜਾਂਦੇ ਆ ਤੇ ਉਹ ਬਠਿੰਡੇ ਇੱਥੋਂ ਦਸ ਕਿਲੋਮੀਟਰ ਦੂਰ ਆ ਜਿਹੜੀਆਂ ਰੈਲੀਆਂ ਕਰ ਰਹੇ ਆ ਤੇ ਇਸ ਮਸਲੇ ਤੇ ਮੂੰਹ ਤੱਕ ਨਹੀਂ ਖੋਲ੍ਹਿਆ। ਜਿਹੜੇ ਹਰ ਗੱਲ ਤੇ ਟਵੀਟ ਕਰਦੇ ਆ, ਹਰ ਗੱਲ ਤੇ ਨਿੱਕੀ ਜਿਹੀ ਗੱਲ ਤੇ ਬਾਜਵੇ ਦੇ ਖਿਲਾਫ ਪੋਸਟ ਪਾਤੀ ਤੇ ਕਿਸੇ ਦੇ ਖਿਲਾਫ ਪੋਸਟ ਪਾਤੀ ਵਿਰੋਧੀ ਦੇ, ਐਡੇ ਵੱਡੇ ਮਸਲੇ ਤੇ ਉਹਨਾਂ ਨੇ ਚੁੱਪ ਧਾਰੀ ਹੋਈ ਆ। ਇਹਦੇ ਤੇ ਉਹਨਾਂ ਨੂੰ ਨੈਤਿਕ ਤੌਰ ਤੇ ਅਸਤੀਫਾ ਦੇਣਾ ਚਾਹੀਦਾ।
ਅੱਛਾ, ਕੀ ਮੰਨਦੇ ਹੋ, ਕੁਝ ਲੋਕਾਂ ਨੂੰ ਮੈਸੇਜ ਗਏ ਆ ਕੁਝ ਲੀਡਰਾਂ ਨੂੰ ਬਠਿੰਡੇ ਦੇ ਇੱਕ ਸਮਾਜ ਸੇਵੀ ਵੱਲੋਂ ਕਿ ਇਸ ਮਾਮਲੇ ਦੇ ਵਿੱਚ ਨਾ ਪਾਓ, ਕੀ ਕੀ ਕਿਹਾ ਜਾਵੇ ਉਸ ਅਜਿਹੇ ਬੰਦਿਆਂ ਨੂੰ, ਕਿਉਂ ਬਚਾ ਰਹੇ ਆ ਉਹ, ਕੀ ਮਨੋ ਜਿਹੜਾ ਮਨੋਰਥ ਆ ਉਹਨਾਂ ਦਾ?
ਦੇਖੋ, ਜਿਹੜੇ ਇਹ ਅਖੌਤੀ ਸਮਾਜ ਸੇਵੀ ਨੇ, ਉਹ ਸਿਰਫ ਸਿਆਸਤ ਦੇ ਵਿੱਚ ਬਣੇ ਰਹਿਣ ਦੇ ਲਈ ਉਹ ਲੋਕਾਂ ਦੇ ਮੁੱਦਿਆਂ ਨੂੰ ਉਭਾਰ ਕੇ ਉਹਦੇ 'ਚੋਂ ਜਿਹੜਾ ਨਾਮਣਾ ਖੱਟਣਾ ਚਾਹੁੰਦੇ ਆ। ਇਹੋ ਜਿਹੀ ਉਹ ਸਮਾਜ ਸੇਵੀ ਨੇ, ਪਹਿਲਾਂ ਵੀ ਅਸੀਂ ਬਹੁਤ ਸਾਰੇ ਮਸਲਿਆਂ 'ਚ ਦੇਖਿਆ ਕਿ ਉਹ ਪੁਲਿਸ ਦੇ ਜਿਹੜੀ ਉਹਨਾਂ ਨੇ ਟੌਟਗਿਰੀ ਕੀਤੀ ਹੈ। ਇਸ ਮਸਲੇ 'ਚ ਵੀ ਉਹ ਪੰਜਾਬ ਦੇ ਇੱਕ ਵੱਡੇ ਆਗੂ ਆ ਜਿਹੜੇ ਕੋਈ ਸਿਆਸੀ ਪਾਰਟੀ ਦੇ ਨਾਲ ਸੰਬੰਧਿਤ ਨੇ, ਉਹਨਾਂ ਦੇ ਬੇਟੇ ਨੂੰ ਮੈਸੇਜ ਕਰਕੇ ਕਹਿ ਰਿਹਾ ਕਿ ਨਰਿੰਦਰਦੀਪ ਵਾਲੇ ਮਸਲੇ 'ਚ ਪਾਸੇ ਹੋ ਜਾਓ। ਇਹਦਾ ਸਾਫ਼ ਇਹ ਆ ਕਿ ਪੁਲਿਸ ਨਾਲ ਸੈਟਿੰਗ ਆ ਤੇ ਪੁਲਿਸ ਨੂੰ ਇਸ ਮਸਲੇ 'ਚੋਂ ਬਰੀ ਕਰਾਉਣਾ ਚਾਹੁੰਦੇ ਆ, ਪੁਲਿਸ ਨੂੰ ਇਸ ਮਸਲੇ 'ਚੋਂ ਉਹ ਸਮਾਜ ਸੇਵੀ ਅਖੌਤੀ ਆ ਜਿਹੜੇ ਉਹ ਪਾਸੇ ਕਰਨਾ ਚਾਹੁੰਦੇ ਆ ਤੇ ਇਸ ਮਸਲੇ ਨੂੰ ਕੱਟੇ ਰੋਲਣਾ ਚਾਹੁੰਦੇ ਆ। ਇਸ ਕਰਕੇ ਇਹਨਾਂ ਦਾ ਕਿਰਦਾਰ ਇਹੀ ਹੁੰਦਾ, ਇਹਨਾਂ ਨੇ ਹਮੇਸ਼ਾ ਹੀ ਪੁਲਿਸ ਦੀ ਜਿਹੜੀ ਨਾਲ ਸੈਟਿੰਗ ਲਾ ਕੇ ਚੱਲਣਾ ਹੁੰਦਾ, ਤਾਂ ਹੀ ਉਹਨਾਂ ਦੇ ਪਰਚੇ ਰੱਦ ਹੋ ਜਾਂਦੇ ਆ, ਨਹੀਂ ਤਾਂ ਸੰਘਰਸ਼ੀਲ ਤਾਂ ਜੇਲ੍ਹਾਂ 'ਚ ਤੁੰਨੇ ਹੋਏ ਆ।
ਕੀ ਮੰਨਦੇ ਹੋ, ਇਹੋ ਜਿਹੇ ਲੋਕ ਦਲਾਲ ਹੁੰਦੇ ਆ ਪੁਲਿਸ ਦੇ?
ਮੈਂ ਤਾਂ ਕਹਿਣਾ ਬਿਲਕੁਲ ਦਲਾਲ ਹੁੰਦੇ ਆ। ਜਿਹੜੇ ਇਹ ਫੋਨ ਕਰਨ ਕਿ ਕਿਸੇ ਦਾ ਕਤਲ ਹੋ ਗਿਆ ਤੇ ਇਸ ਕਤਲ ਤੇ ਤੁਸੀਂ ਬੋਲੋ ਨਾ, ਪੁਲਿਸ ਨੂੰ ਕੁਝ ਕਹੋ ਨਾ, ਉਹਨੂੰ ਕਿ ਤੁਸੀਂ ਕੀ ਮੰਨੋਗੇ? ਤੁਹਾਡੀ ਭਾਸ਼ਾ 'ਚ ਉਹਨੂੰ ਕੀ ਕਹਿੰਦੇ ਆ? ਮੈਨੂੰ ਤਾਂ ਇਹੀ ਲੱਗਦਾ ਕਿ ਉਹਨੂੰ ਪੁਲਿਸ ਦੇ ਦਲਾਲ ਹੀ ਕਹਿੰਦੇ ਆ।
ਪੁਲਿਸ ਦੇ ਦਲਾਲ। ਅੱਛਾ, ਇੱਕ ਗੱਲ ਜਿਹੜੀ ਹੁਣ ਦੇਖਿਆ ਜਾਵੇ, ਜਿਸ ਤਰੀਕੇ ਦੇ ਹਾਲਾਤ ਬਣੇ ਆ, ਜਿਸ ਤਰੀਕੇ ਨਾਲ ਚੱਲ ਰਿਹਾ ਪੰਜਾਬ 'ਚ ਇਹ ਕੁਛ, ਤੁਸੀਂ ਕਿਹਾ ਕਿ ਕਾਲਾ ਦੌਰ ਕੁਝ ਲੋਕ ਕਹਿੰਦੇ ਆਊਗਾ, ਤੁਸੀਂ ਕਹਿੰਦੇ ਕਿ ਆ ਚੁੱਕਿਆ। ਫਿਰ ਜਿਹੜੇ ਬੰਦਿਆਂ ਨੇ ਕਾਲੇ ਦੌਰ ਦੇ ਵਿੱਚ ਇਹ ਕੰਮ ਕੀਤੇ ਸੀ, ਚਾਹੇ ਕੇ ਪੀ ਐਸ ਗਿੱਲ ਚਾਹੇ ਬੇਅੰਤ ਸਿੰਘ, ਉਹਨਾਂ ਦੋਨਾਂ ਦੇ ਨਾਮ ਮਗਰ ਇੱਕ ਬੁੱਚੜ ਸ਼ਬਦ ਜ਼ਰੂਰ ਲਾ ਦਿੱਤਾ ਪੰਜਾਬ ਦੇ ਲੋਕਾਂ ਨੇ, ਉਹ ਸਦੀਆਂ ਤੱਕ ਰਹਿਣਾ ਕਿਉਂਕਿ ਦਹਾਕਿਆਂ ਦਾ ਤਾਂ ਹੋ ਚੁੱਕਿਆ। ਕੀ ਲੱਗਦਾ ਜਿਹੜੀਆਂ ਅੱਜ ਦੀਆਂ ਸਰਕਾਰਾਂ ਫਿਰ ਕਿਤੇ ਇਹ ਉਹ ਨਾਮ ਨਾਲ ਨਾ ਖੱਟ ਜਾਣ?
ਦੇਖੋ, ਭਗਵੰਤ ਮਾਨ ਦੇ ਨਾਮ ਮਗਰ ਉਹਨਾਂ ਤੋਂ ਬਾਅਦ ਇਹ ਸ਼ਬਦ ਲੱਗ ਗਿਆ। ਭਗਵੰਤ ਮਾਨ ਨੇ ਜਦੋਂ ਇਹ ਦਿੱਲੀ ਵਾਲੀ ਚੋਣ ਹਾਰੇ ਆ, ਇਹਨਾਂ ਨੇ ਫੈਸਲਾ ਕਰ ਲਿਆ। ਫੈਸਲਾ ਕਰਕੇ ਕਿਸਾਨਾਂ ਦਾ ਮੋਰਚਾ ਸ਼ੰਭੂ ਤੇ ਖਨੌਰੀ ਤੋਂ ਪੱਟਿਆ, ਫੈਸਲਾ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਤੁੰਨਿਆ। ਇਹਨਾਂ ਨੇ ਫੈਸਲਾ ਕਰਕੇ ਸੰਯੁਕਤ ਕਿਸਾਨ ਮੋਰਚੇ ਵਾਲੇ ਫੜ ਕੇ ਚੰਡੀਗੜ੍ਹ ਨਹੀਂ ਜਾਣ ਦਿੱਤੇ, ਰਾਤ ਨੂੰ ਘਰਾਂ 'ਚੋਂ ਚੱਕ ਲਏ। ਫੈਸਲਾ ਇਹਨਾਂ ਨੇ ਕਰਕੇ ਜਿਹੜੇ ਆਹ ਸਾਰੀ ਮਾਰੋ ਮਾਰ ਆ, ਜੇਲ੍ਹਾਂ ਭਰੀਆਂ ਜਾ ਰਹੀਆਂ, ਚੌਕੇ ਸਕੂਲ ਵਾਲੇ ਕੁੱਟ ਕੇ ਜੇਲ੍ਹ 'ਚ ਠੋਕੇ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲੇ ਚੱਕ ਕੇ ਜੇਲ੍ਹ 'ਚ ਠੋਕੇ, ਜਿਉਂਦ ਪਿੰਡ ਵਾਲੇ ਚੱਕ ਕੇ ਜੇਲ੍ਹ 'ਚ ਠੋਕੇ, ਅਖਾੜਾ ਪਿੰਡ ਵਾਲੇ ਚੱਕ ਕੇ ਜੇਲ੍ਹ 'ਚ ਠੋਕੇ। ਇਹ ਫੈਸਲਾ ਕਰਕੇ ਭਗਵੰਤ ਮਾਨ ਕਿ ਇੱਥੇ ਡਾਂਗ ਦਾ ਰਾਜ ਲੈ ਕੇ ਆਉਣਾ, ਇੱਥੇ ਪੁਲਿਸ ਦਾ ਰਾਜ ਲੈ ਕੇ ਆਉਣਾ, ਇਹ ਕੋਈ ਅਣਹੋਈ ਜਿਹੜੀ ਅਨਪਲੈਨਡ ਘਟਨਾ ਨਹੀਂ ਹੈ। ਇਹ ਪੂਰੇ ਪਲੈਨਿੰਗ ਦੇ ਤਹਿਤ ਪੰਜਾਬ ਨੂੰ ਇੱਕ ਪੁਲਸੀਆ ਸਟੇਟ ਦੇ ਵਿੱਚ ਭਗਵੰਤ ਮਾਨ ਬਦਲਣਾ ਚਾਹੁੰਦੇ ਆ ਔਰ ਆਉਣ ਵਾਲੇ ਬੁੱਚੜਾਂ ਦੇ ਵਿੱਚ ਉਹਨਾਂ ਦਾ ਨਾਮ ਵੀ ਜਿਹੜਾ ਗਿਣਿਆ ਜਾਊਗਾ।
ਹੁਣ ਕੀ ਅਗਲਾ ਮਤਲਬ ਕੀ ਲੱਗਦਾ, ਮਤਲਬ ਜਿਵੇਂ ਐਕਸ਼ਨ ਦਿੱਤਾ ਜਥੇਬੰਦੀਆਂ ਨੇ, ਇਨਸਾਫ ਮਿਲੇਗਾ ਪਰਿਵਾਰ ਨੂੰ?
ਦੇਖੋ, ਲੋਕਾਂ ਦਾ ਕੰਮ ਹੁੰਦਾ ਸੰਘਰਸ਼ ਕਰਨਾ। ਜਦੋਂ ਵੀ ਸਮਾਜ 'ਚ ਗਲਤ ਵਾਪਰਦਾ, ਜਦੋਂ ਵੀ ਸਮਾਜ ਦੇ ਵਿੱਚ ਤਸ਼ੱਦਦ ਹੁੰਦਾ, ਤੇ ਉਦੋਂ ਜਿਹੜੇ ਸੰਘਰਸ਼ੀ ਲੋਕ ਆ ਕਦੇ ਵੀ ਚੁੱਪ ਨਹੀਂ ਬੈਠਦੇ। ਉਹਨਾਂ ਦਾ ਇਹ ਫਰਜ਼ ਹੁੰਦਾ, ਉਹਨਾਂ ਦੀ ਡਿਊਟੀ ਹੁੰਦੀ ਹੈ ਕਿ ਜੇ ਸਮਾਜ 'ਚ ਕੁਝ ਗਲਤ ਹੁੰਦਾ ਤੇ ਇਹਨੂੰ ਗਲਤ ਕਹਿਣ। ਅੱਜ ਗੋਨਿਆਣੇ ਦੇ ਵਿੱਚ ਪੰਜਾਬ ਦੀਆਂ ਬਹੁਤ ਸਾਰੀਆਂ ਕਿਸਾਨ, ਮਜ਼ਦੂਰ, ਨੌਜਵਾਨ, ਵਿਦਿਆਰਥੀ, ਮੁਲਾਜ਼ਮ ਜਥੇਬੰਦੀਆਂ ਇਕੱਠੀਆਂ ਹੋਈਆਂ। ਗੋਨਿਆਣੇ ਦੇ ਵਪਾਰ ਮੰਡਲ, ਬਠਿੰਡੇ ਦਾ ਵਪਾਰ ਮੰਡਲ ਔਰ ਬਹੁਤ ਸਾਰੇ ਸ਼ਹਿਰੀ ਲੋਕ ਆ ਜਿਹੜੇ ਤੁਸੀਂ ਦੇਖਿਆ ਹੋਣਾ ਮੀਟਿੰਗ ਨੇ ਇੱਕ ਰੈਲੀ ਦਾ ਰੂਪ ਧਾਰ ਲਿਆ। ਬਹੁਤ ਸਾਰੇ ਲੋਕ ਇਸ ਗੱਲ ਤੇ ਔਖੇ ਨੇ ਕਿ ਕਿਸੇ ਵੀ ਜਵਾਨ ਪੁੱਤ ਨੂੰ ਕਿਸੇ ਨੂੰ ਚੱਕ ਕੇ ਮਾਰ ਦੇਣਾ, ਇਹ ਘਟਨਾ ਕਿਸੇ ਨਾਲ ਵੀ ਵਾਪਰ ਸਕਦੀ ਹੈ। ਇਸ ਕਰਕੇ ਅਸੀਂ ਤਾਂ ਉਹਨੂੰ ਇਨਸਾਫ ਦਿਵਾਉਣ ਲਈ ਜਿੰਨਾ ਚਿਰ ਉਹਨਾਂ ਦੋਸ਼ੀ ਪੁਲਿਸ ਅਫਸਰਾਂ ਤੇ ਸਮੇਤ ਸੀਆਈ ਸਟਾਫ ਦਾ ਇੰਚਾਰਜ ਕਰਨਦੀਪ, ਉਹਦੇ ਤੇ ਜਿਹੜਾ ਪਰਚਾ ਕਤਲ ਦਾ ਕਰਕੇ ਸਮੇਤ ਉਹਦੇ ਚਾਰ ਜਣਿਆਂ ਤੇ ਜਿੰਨਾ ਚਿਰ ਉਹਨੂੰ ਜੇਲ੍ਹ 'ਚ ਬੰਦ ਨਹੀਂ ਕੀਤਾ ਜਾਂਦਾ, ਜਿੰਨਾ ਚਿਰ ਇਸ ਕੇਸ ਦੀ ਜਿਹੜੀ ਨਿਆਂਇਕ ਜਾਂਚ ਆ ਕਿਸੇ ਸਿਟਿੰਗ ਜੱਜ ਤੋਂ ਨਹੀਂ ਕਰਵਾਈ ਜਾਂਦੀ, ਜਿੰਨਾ ਚਿਰ ਉਹ ਸਾਡੀ ਭੈਣ ਜਿਹੜੇ ਬਾਈ ਨਰਿੰਦਰਦੀਪ ਦੇ ਘਰੋਂ ਆ ਨੈਂਸੀ, ਉਹਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ, ਉਹਦੇ ਬੱਚਿਆਂ ਨੂੰ ਯੋਗ ਮੁਆਵਜ਼ਾ ਨਹੀਂ ਮਿਲਦਾ ਔਰ ਜਿਹੜੀਆਂ ਹੋਰ ਵੀ ਸੰਬੰਧਿਤ ਜਿਹੜੀਆਂ ਮੰਗਾਂ ਜਿੰਨਾ ਚਿਰ ਪੂਰੀਆਂ ਨਹੀਂ ਹੁੰਦੀਆਂ, ਅਸੀਂ ਪੂਰਾ ਜਿਹੜਾ ਸੰਘਰਸ਼ ਆ ਸਰਕਾਰ ਦੇ ਖਿਲਾਫ ਵਿੱਢਾਂਗੇ ਤੇ ਇਹਨੂੰ ਸਿਰੇ ਤੱਕ ਅੰਜਾਮ ਦੇਵਾਂਗੇ।
ਜੀ, ਬਹੁਤ ਬਹੁਤ ਧੰਨਵਾਦ।
Thank you sir.
ਤਾਂ ਗੱਲਬਾਤ ਕੀਤੀ ਮੰਗਾ ਸਿੰਘ ਆਜ਼ਾਦ ਦੇ ਨਾਲ, ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਪੁਲਿਸ ਦੀਆਂ ਦਲਾਲੀਆਂ ਕਰ ਰਹੇ ਆ, ਇੱਥੋਂ ਸਾਬਤ ਹੁੰਦਾ ਕਿ ਉਹ ਪੁਲਿਸ ਨੂੰ ਬਚਾਉਣ ਤੇ ਤੁਲੇ ਹੋਏ ਆ, ਉਹ ਇਨਸਾਫ ਨਹੀਂ ਚਾਹੁੰਦੇ। ਨਾਲੇ ਉਹਨਾਂ ਨੇ ਕਿਹਾ ਕਿ ਸੰਘਰਸ਼ ਕਰਦੇ ਰਵਾਂਗੇ ਜਿੰਨਾ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ। ਸਾਡੀਆਂ ਚਾਰ ਮੰਗਾਂ ਮੁੱਖ ਨੇ, ਉਹ ਚਾਰ ਮੰਗਾਂ ਤੁਹਾਡੇ ਸਾਹਮਣੇ ਰੱਖੀਆਂ ਨੇ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।